ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਸਿੱਖ ਧਰਮ ਦੇ ਮੋਢੀ ਸਨ। ਉਹਨਾਂ ਦਾ ਜਨਮ 15 ਅਪ੍ਰੈਲ 1469 ਈਸਵੀ ਵਿੱਚ ਰਾਏ ਭੋਏ ਦੀ ਤਲਵੰਡੀ, ਨਨਕਾਣਾ ਸਾਹਿਬ, ਪਾਕਿਸਤਾਨ ਵਿੱਚ ਕੱਤਕ ਮਹੀਨੇ ਦੀ ਪੂਰਨਮਾਸੀ ਨੂੰ ਹੋਇਆ। ਉਹਨਾਂ ਦੇ ਪਿਤਾ ਜੀ ਦਾ ਨਾਮ ਮਹਿਤਾ ਕਾਲੂ ਅਤੇ ਮਾਤਾ ਜੀ ਦਾ ਨਾਮ ਤ੍ਰਿਪਤਾ ਦੇਵੀ ਜੀ ਸੀ। ਗੁਰੂ ਨਾਨਕ ਦੇਵ ਜੀ ਦੀ ਭੈਣ ਦਾ ਨਾਮ ਬੇਬੇ ਨਾਨਕੀ ਜੀ ਸੀ। ਬੇਬੇ ਨਾਨਕੀ ਜੀ ਉਮਰ ਵਿੱਚ ਬਾਬਾ ਨਾਨਕ ਜੀ ਤੋਂ 5 ਸਾਲ ਵੱਡੇ ਸਨ। ਬਾਬਾ ਨਾਨਕ ਜੀ ਦਾ ਵਿਆਹ ਮਾਤਾ ਸੁਲੱਖਣੀ ਜੀ ਨਾਲ ਹੋਇਆ। ਉਹਨਾਂ ਦੇ ਘਰ ਬਾਬਾ ਸ੍ਰੀ ਚੰਦ ਅਤੇ ਬਾਬਾ ਲਖਮੀ ਦਾਸ ਦੋ ਪੁੱਤਰ ਪੈਦਾ ਹੋਏ। ਜਦੋਂ ਗੁਰੂ ਨਾਨਕ ਦੇਵ ਜੀ ਦੇ ਪਿਤਾ ਨੇ ਉਹਨਾਂ ਨੂੰ 20 ਰੁਪਏ ਦਾ ਸਮਾਨ ਖਰੀਦਣ ਲਈ ਭੇਜਿਆ, ਉਹਨਾਂ ਨੂੰ ਰਸਤੇ ਵਿੱਚ ਭੁੱਖੇ ਸਾਧੂ ਮਿਲ ਗਏ ਤਾਂ ਉਹਨਾਂ ਨੇ ਉਹ 20 ਰੁਪਏ ਭੁੱਖੇ ਸਾਧੂਆਂ ਨੂੰ ਭੋਜਨ ਕਰਾਉਣ 'ਤੇ ਖਰਚ ਦਿੱਤੇ। ਗੁਰੂ ਸਾਹਿਬ ਜੀ ਨੂੰ ਭੈਣ ਨਾਨਕੀ ਅਤੇ ਉਹਨਾਂ ਦੇ ਜੀਜੇ ਕੋਲ ਰਹਿਣ ਲਈ ਸੁਲਤਾਨਪੁਰ ਲੋਧੀ ਭੇਜ ਦਿੱਤਾ ਗਿਆ, ਜਿੱਥੇ ਉਹਨਾਂ ਨੇ ਮੋਦੀਖਾਨੇ ਵਿੱਚ ਕੰਮ ਕੀਤਾ। ਗੁਰੂ ਸਾਹਿਬ ਜੀ ਨੇ ਸੱਚ ਦਾ ਪ੍ਰਚਾਰ ਕਰਨ ਲਈ ਚਾਰ ਲੰਬੀਆਂ ਯਾਤਰਾਵਾਂ ਕੀਤੀਆਂ। ਉਹਨਾਂ ਦੀਆਂ ਸਿੱਖਿਆਵਾਂ ਵਿੱਚ ਕਿਰਤ ਕਰਨੀ, ਵੰਡ ਛਕਣਾ, ਨਾਮ ਜਪਣਾ ਸ਼ਾਮਲ ਸਨ। ਗੁਰੂ ਨਾਨਕ ਦੇਵ ਜੀ ਨੇ ਜਪੁਜੀ ਸਾਹਿਬ ਦੀ ਰਚਨਾ ਕੀਤੀ, ਜੋ ਗੁਰੂ ਗ੍ਰੰਥ ਸਾਹਿਬ ਦੇ ਆਰੰਭ ਵਿੱਚ ਹੈ। ਬਾਣੀ ਦਾ ਪਾਠ ਸਿੱਖ ਸਵੇਰੇ ਉੱਠ ਕੇ ਸ਼ਰਧਾ ਅਤੇ ਪ੍ਰੇਮ ਨਾਲ ਕਰਦੇ ਹਨ। ਗੁਰੂ ਨਾਨਕ ਦੇਵ ਜੀ ਦੇ ਜੀਵਨ 'ਤੇ ਆਧਾਰਿਤ ਨਾਨਕ ਸ਼ਾਹ ਫ਼ਕੀਰ ਇੱਕ ਫਿਲਮ ਬਣੀ ਹੋਈ ਹੈ। ਇਹ ਫਿਲਮ 17 ਅਪ੍ਰੈਲ 2015 ਨੂੰ ਸਿਨੇਮਾ ਘਰਾਂ ਵਿੱਚ ਰਿਲੀਜ਼ ਹੋਈ। ਇੱਕ ਵਾਰ ਗੁਰੂ ਨਾਨਕ ਦੇਵ ਜੀ ਆਪਣੇ ਹੱਥ ਵਿੱਚ ਪੈਸਾ ਰੱਖ ਕੇ ਆਪਣੇ ਪੁੱਤਰਾਂ ਨੂੰ ਪੁੱਛਣ ਲੱਗੇ ਕਿ ਦੱਸੋ, ਮੇਰੇ ਹੱਥ ਵਿੱਚ ਕੀ ਹੈ? ਤਾਂ ਪੁੱਤਰਾਂ ਨੇ ਕਿਹਾ, ਪਿਤਾ ਜੀ, ਬੇਸ਼ੱਕ ਤੁਹਾਡੀ ਮੁੱਠੀ ਬੰਦ ਹੈ, ਪਰ ਤੁਹਾਡੇ ਹੱਥ ਵਿੱਚ ਤਾਂ ਪੈਸਾ ਹੀ ਹੈ। ਫਿਰ ਗੁਰੂ ਸਾਹਿਬ ਨੇ ਸੰਗਤ ਨੂੰ ਪੁੱਛਿਆ ਤਾਂ ਸੰਗਤ ਨੇ ਵੀ ਇਹੀ ਜਵਾਬ ਦਿੱਤਾ ਕਿ ਗੁਰੂ ਜੀ, ਤੁਹਾਡੀ ਮੁੱਠੀ ਵਿੱਚ ਪੈਸਾ ਹੀ ਹੈ। ਫਿਰ ਗੁਰੂ ਸਾਹਿਬ ਨੇ ਭਾਈ ਲਹਿਣਾ ਜੀ ਨੂੰ ਪੁੱਛਿਆ ਕਿ ਮੇਰੀ ਮੁੱਠੀ ਵਿੱਚ ਕੀ ਹੈ? ਭਾਈ ਲਹਿਣੇ ਨੇ ਕਿਹਾ ਕਿ ਮੇਰੀ ਸੁਰਤ ਇੰਨੀ ਉੱਚੀ ਨਹੀਂ ਕਿ ਮੈਂ ਦੱਸ ਸਕਾਂ ਕਿ ਤੁਹਾਡੀ ਮੁੱਠੀ ਵਿੱਚ ਕੀ ਹੈ। ਗੁਰੂ ਨਾਨਕ ਸਾਹਿਬ ਕਹਿਣ ਲੱਗੇ ਕਿ ਇਹ ਸਭ ਤਾਂ ਕਹਿ ਰਹੇ ਹਨ ਕਿ ਮੇਰੇ ਹੱਥ ਵਿੱਚ ਪੈਸਾ ਹੀ ਹੈ। ਲਹਿਣਾ ਜੀ ਕਹਿਣ ਲੱਗੇ ਕਿ ਇਹਨਾਂ ਸਭ ਨੂੰ ਆਪ ਜੀ ਦੇ ਹੱਥ ਵਿੱਚ ਪੈਸਾ ਨਜ਼ਰ ਆਉਂਦਾ ਹੈ। ਗੁਰੂ ਨਾਨਕ ਸਾਹਿਬ ਜੀ ਭਾਈ ਲਹਿਣੇ ਨੂੰ ਕਹਿਣ ਲੱਗੇ ਕਿ ਫੇਰ ਆਪ ਨੂੰ ਮੇਰੇ ਹੱਥ ਵਿੱਚ ਕੀ ਨਜ਼ਰ ਆਉਂਦਾ ਹੈ? ਤਾਂ ਲਹਿਣਾ ਜੀ ਕਹਿਣ ਲੱਗੇ ਕਿ ਬਾਬਾ ਜੀ, ਮੈਂ ਇਹ ਦੱਸਣ ਵਿੱਚ ਅਸਮਰੱਥ ਹਾਂ। ਜਦੋਂ ਗੁਰੂ ਨਾਨਕ ਦੇਵ ਜੀ ਨੇ ਜ਼ੋਰ ਪਾ ਕੇ ਪੁੱਛਿਆ ਤਾਂ ਆਪ ਵੈਰਾਗ ਵਿੱਚ ਚਲੇ ਗਏ ਤੇ ਕਹਿਣ ਲੱਗੇ, ਆਪ ਜੀ ਦੇ ਹੱਥ ਵਿੱਚ ਜਪ ਹੈ, ਤਪ ਹੈ, ਜੋਗ ਹੈ, ਸੰਜੋਗ ਹੈ, ਸੰਜਮ ਹੈ, ਦਾਨ ਹੈ, ਇਸ਼ਨਾਨ ਹੈ। ਬੋਲਦੇ ਬੋਲਦੇ ਇੱਥੋਂ ਤੱਕ ਕਹਿ ਦਿੱਤਾ ਕਿ ਰੱਬ ਦੇ ਘਰ ਵਿੱਚੋਂ ਧੱਕਿਆਂ ਨੂੰ ਥਾਂ ਦਿਵਾਉਣ ਦੀ ਤਾਕਤ ਵੀ ਆਪ ਜੀ ਦੇ ਹੱਥ ਵਿੱਚ ਹੀ ਹੈ। ਗੱਲ 1521 ਈਸਵੀ ਦੀ ਹੈ। ਗੁਰੂ ਨਾਨਕ ਦੇਵ ਜੀ ਅਤੇ ਮਰਦਾਨਾ ਜੀ ਇੱਕ ਪਿੰਡ ਪਹੁੰਚੇ। ਉੱਥੇ ਇੱਕ ਘਮੰਡੀ ਬਲੀ ਕੰਧਾਰੀ ਰਹਿੰਦਾ ਸੀ। ਉਸ ਕੋਲ ਪਾਣੀ ਦਾ ਇੱਕ ਝਰਨਾ ਸੀ, ਜੋ ਪਿੰਡ ਵਾਲਿਆਂ ਲਈ ਪਾਣੀ ਦਾ ਇੱਕੋ ਇੱਕ ਸਰੋਤ ਸੀ। ਪਿੰਡ ਦੇ ਲੋਕ ਪਾਣੀ ਦੀ ਕਮੀ ਤੋਂ ਬਹੁਤ ਪਰੇਸ਼ਾਨ ਸਨ।
ਭਾਈ ਮਰਦਾਨਾ ਜੀ ਬਹੁਤ ਪਿਆਸੇ ਸਨ। ਉਹ ਬਲੀ ਕੰਧਾਰੀ ਕੋਲ ਗਏ ਅਤੇ ਉਸ ਤੋਂ ਪਾਣੀ ਮੰਗਿਆ, ਲੇਕਿਨ ਪੀਰ ਨੇ ਘਮੰਡ ਵਿੱਚ ਆ ਕੇ ਕਿਹਾ ਕਿ ਅਗਰ ਤੇਰਾ ਗੁਰੂ ਬਹੁਤ ਸ਼ਕਤੀਸ਼ਾਲੀ ਹੈ, ਉਹ ਤੈਨੂੰ ਪਾਣੀ ਦੇਵੇਗਾ। ਗੁਰੂ ਨਾਨਕ ਦੇਵ ਜੀ ਨੇ ਮੁਸਕਰਾਉਂਦੇ ਹੋਏ ਮਰਦਾਨੇ ਨੂੰ ਇੱਕ ਪਹਾੜੀ 'ਤੇ ਜਾ ਕੇ ਪੱਥਰ ਹਟਾਉਣ ਲਈ ਕਿਹਾ। ਜਿਵੇਂ ਹੀ ਮਰਦਾਨਾ ਜੀ ਨੇ ਪੱਥਰ ਹਟਾਇਆ, ਉੱਥੇ ਪਾਣੀ ਦੀ ਧਾਰ ਨਿਕਲ ਪਈ ਅਤੇ ਪਿੰਡ ਵਾਲਿਆਂ ਦੀ ਪਿਆਸ ਬੁਝ ਗਈ। ਬਲੀ ਕੰਧਾਰੀ ਦਾ ਝਰਨਾ ਸੁੱਕ ਗਿਆ। ਬਲੀ ਕੰਧਾਰੀ ਨੇ ਇਹ ਸਭ ਕੁਝ ਦੇਖ ਕੇ ਗੁੱਸੇ ਵਿੱਚ ਆ ਕੇ ਇੱਕ ਵੱਡਾ ਪੱਥਰ ਗੁਰੂ ਸਾਹਿਬ ਵੱਲ ਸੁੱਟਿਆ, ਪਰ ਗੁਰੂ ਸਾਹਿਬ ਨੇ ਆਪਣੀ ਸ਼ਕਤੀ ਨਾਲ ਉਸ ਪੱਥਰ ਨੂੰ ਹੱਥ ਨਾਲ ਹੀ ਰੋਕ ਲਿਆ। ਉਸ ਪੱਥਰ 'ਤੇ ਗੁਰੂ ਸਾਹਿਬ ਦਾ ਹੱਥ ਦਾ ਨਿਸ਼ਾਨ ਅੱਜ ਵੀ ਮੌਜੂਦ ਹੈ, ਜੋ ਕਿ ਪਾਕਿਸਤਾਨ ਵਿੱਚ ਪੰਜਾ ਸਾਹਿਬ ਗੁਰਦੁਆਰੇ ਵਿੱਚ ਹੈ। ਗੁਰੂ ਸਾਹਿਬ ਨੇ ਮਰਦਾਨੇ ਨੂੰ ਤਿੰਨ ਵਚਨ ਕਹੇ, ਮਰਦਾਨਿਆ, ਸਵੇਰੇ ਉੱਠ ਕੇ ਵਾਹਿਗੁਰੂ ਦਾ ਜਾਪ ਕਰਨਾ, ਕੇਸ ਨਹੀਂ ਕਤਲ ਕਰਨੇ ਅਤੇ ਘਰ ਆਏ ਕਿਸੇ ਭੁੱਖੇ ਨੂੰ ਨਿਰਾਸ਼ ਨਹੀਂ ਮੋੜਨਾ। ਮਰਦਾਨੇ ਨੇ ਕਿਹਾ, ਮਹਾਰਾਜ, ਸੱਤ ਵਚਨ। ਜਦੋਂ ਗੁਰੂ ਨਾਨਕ ਦੇਵ ਜੀ ਸੱਚਖੰਡ ਜਾਣ ਲੱਗੇ, ਦੋਨੋਂ ਪੁੱਤਰ ਕੋਲ ਆਏ। ਬਾਬਾ ਸ੍ਰੀ ਚੰਦ, ਬਾਬਾ ਲਖਮੀ ਦਾਸ ਜੀ, ਮਾਤਾ ਸੁਲੱਖਣੀ ਜੀ ਕੋਲ ਸਨ। ਮਾਤਾ ਸੁਲੱਖਣੀ ਜੀ ਕਹਿਣ ਲੱਗੇ, ਮਹਾਰਾਜ ਜਾਣ ਲੱਗੇ ਇਹਨਾਂ ਬੱਚਿਆਂ ਨੂੰ ਕੀ ਦੇ ਕੇ ਜਾ ਰਹੇ ਹੋ? ਸਤਿਗੁਰੂ ਜੀ ਦੇ ਬਚਨ ਸੁਣਨ ਵਾਲੇ ਹਨ। ਮਾਤਾ ਸੁਲੱਖਣੀ ਵੱਲ ਮੂੰਹ ਕਰਕੇ ਕਹਿਣ ਲੱਗੇ ਕਿ ਗੁਰੂ ਕਿਆਂ ਦੇ ਕੁੱਤਿਆਂ ਦੇ ਪੈਰਾਂ ਵਿੱਚ ਵੀ ਕਰਾਮਾਤ ਹੈ। ਇਹ ਮੇਰੇ ਪੁੱਤਰ ਨੇ, ਇਹਨਾਂ ਨੂੰ ਕਿਸੇ ਚੀਜ਼ ਦੀ ਕਮੀ ਨਹੀਂ। ਰੋਟੀ ਦੀ, ਧਨ ਦੀ, ਪੈਸੇ ਦੀ, ਜ਼ਮੀਨ ਦੀ, ਕੱਪੜਿਆਂ ਦੀ, ਪਦਾਰਥਾਂ ਦੀ ਕੋਈ ਕਮੀ ਨਹੀਂ ਰਹੇਗੀ, ਪਰ ਜਨਮ ਤਾਂ ਸਵਰੇਗਾ ਜੇ ਇਹ ਗੁਰੂ ਗੁਰੂ ਜਪਣਗੇ। ਗੁਰੂ ਨਾਨਕ ਦੇਵ ਜੀ ਦਾ ਦੇਹਾਂਤ 22 ਸਤੰਬਰ 1539 ਨੂੰ ਕਰਤਾਰਪੁਰ ਵਿੱਚ 70 ਸਾਲ ਦੀ ਉਮਰ ਵਿੱਚ ਹੋਇਆ। ਉਹਨਾਂ ਨੇ ਆਪਣਾ ਉੱਤਰਾਧਿਕਾਰੀ ਭਾਈ ਲਹਿਣਾ ਜੀ ਨੂੰ ਬਣਾਇਆ, ਜੋ ਬਾਅਦ ਵਿੱਚ ਗੁਰੂ ਅੰਗਦ ਦੇਵ ਜੀ ਦੇ ਨਾਮ ਨਾਲ ਜਾਣੇ ਗਏ।